ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰੁਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਿਵਲ ਲਾਈਨ ਤੋਂ।
ਅੱਜ ਕਿੱਥੇ ਆਏ ਹੋ ਤੁਸੀਂ?
ਪੂਜਾ ਲੂਥਰਾ ਦੇ ਆਫਿਸ ਤੋਂ।
ਠੀਕ ਹੈ, ਕਿਵੇਂ ਆਣਾ ਹੋਇਆ ਵੀਰੇ ਤੁਹਾਡਾ ਅੱਜ?
ਬੈਟ ਦਾ ਲੋੜ ਸੀ, ਉਸ ਕਾਰਨ ਅਸੀਂ ਬੈਟ ਬਾਲ ਲੈਣ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀਰੇ?
ਅਸੀਂ ਇੰਸਟਾਗ੍ਰਾਮ ਤੇ ਵੀਡੀਓ ਵੀਡੀਓ ਵੇਖਦੇ ਸੀ ਫਿਰ।
ਠੀਕ ਹੈ ਜੀ।
ਇਧਰ ਆ ਬੇਟਾ, ਇਧਰ ਆ। ਹੁਣ ਆ ਜਾ ਕੇ ਬੇਟੇ, ਹਲੋ। ਕਿੱਥੋਂ ਆਏ ਹੋ?
Civil line.
ਖੇਡਦੇ ਹੋ? ਪੜ੍ਹਦੇ ਵੀ ਹੁੰਦੇ ਕਿ ਨਹੀਂ ਪੜ੍ਹਦੇ ਹੁੰਦੇ? ਹੈ, ਸਕੂਲ ਜਾਂਦੇ ਹੋ? ਕਿਹੜੇ ਸਕੂਲ ਪੜ੍ਹਦੇ ਹੋ? ਜੀ ਨਮਸਕਾਰ ਜੀ। ਅੱਜ ਸਾਡੇ ਕੋਲ ਸਿਵਲ ਲਾਈਨ ਤੋਂ ਛੋਟੇ ਛੋਟੇ ਬੱਚੇ ਜੋ ਕਿ ਛੇਵੀਂ ਕਲਾਸ ਵਿੱਚ ਤੇ ਵੱਖ-ਵੱਖ ਕਲਾਸਾਂ ਵਿੱਚ ਪੜ੍ਹਦੇ ਨੇ ਤੇ ਇੱਕ ਟੀਮ ਦੇ ਰੂਪ ਵਿੱਚ ਇਹ ਖੇਡਦੇ ਨੇ ਤੇ ਇਹਨਾਂ ਨੂੰ ਕ- ਕ੍ਰਿਕਟ ਦੇ ਸਮਾਨ ਦੀ ਲੋੜ ਸੀ ਤੇ ਅੱਜ ਇਹਨਾਂ ਨੂੰ ਕ੍ਰਿਕਟ ਦਾ ਸਮਾਨ ਪ੍ਰੋਵਾਈਡ ਕਰਾਇਆ ਗਿਆ। ਤੇ ਮੈਂ ਪੂਜਾ ਮੈਡਮ ਦਾ ਵੀ ਤੇ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਦੋਂ ਵੀ ਕੋਈ ਕਿਸੇ ਨੂੰ ਕੋਈ ਖੇਡਾਂ ਦੇ ਸਮਾਨ ਦੀ ਲੋੜ ਹੁੰਦੀ ਹੈ ਤੇ ਉਹਨਾਂ ਨੂੰ ਨਾਲ ਦੀ ਨਾਲ ਹੀ ਉਹ ਜੋ ਸਮਾਨ ਚਾਹੀਦਾ ਹੁੰਦਾ ਹੈ, ਉਹ ਪ੍ਰੋਵਾਈਡ ਕਰਾ ਦਿੰਦੇ ਨੇ। ਤੇ ਮੈਂ ਇਹਨਾਂ ਨੂੰ ਵੀ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਵੀ ਸ਼ੁਭ ਕਾਮਨਾਵਾਂ ਦਿੰਦਾ ਤੇ ਬੈਸਟ ਆਫ ਲੱਕ ਕਹਿਣਾ ਕਿ ਇਹ ਐਵੇਂ ਹੀ ਖੇਡਦੇ ਰਹਿਣ ਤੇ ਨਾਲ ਪੜ੍ਹਦੇ ਵੀ ਰਹਿਣ ਤੇ ਚੰਗੇ ਰਸਤੇ ਚੱਲਦੇ ਰਹਿਣ ਤੇ ਐਵੇਂ ਹੀ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਤੇ ਸਾਡੇ ਫਾਜ਼ਿਲਕਾ ਦਾ ਨਾਮ ਰੋਸ਼ਨ ਕਰਦੇ ਰਹਿਣ। ਧੰਨਵਾਦ ਜੀ। ਕਿਹੜੀ ਕਲਾਸ ਵਿੱਚ ਹੋ? ਸਾਰੀ ਸਾਰੇ ਦੀ ਟੀਮ ਹੈ ਤੁਹਾਡੀ?
ਨੋ ਸੈਵਨ।
ਇਕੱਠੀ ਟੀਮ ਹੈ ਇੱਕੋ ਹੈ? ਰਹਿੰਦੇ ਸਿਵਲ ਲਾਈਨ, ਸਾਰੇ ਸਿਵਲ ਲਾਈਨ ਰਹਿੰਦੇ ਹੋ? ਸਾਰੇ ਇਕੱਠੇ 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 ਹੋ ਨਾ? ਇਹ ਨਾ ਮੈਂ ਬਾਅਦ ਵਿੱਚ ਕਵੇ ਬੈਟ ਮੇਰਾ ਹੈ, ਉਹ ਕਵੇ ਮੇਰਾ ਹੈ, ਸਾਰੇ ਰਲ ਮਿਲ ਕੇ ਖੇਲਣਾ ਹੈ। ਠੀਕ ਹੈ ਨਾ? ਹੈ, ਕੈਪਟਨ ਕੌਣ ਹੈ ਤੁਹਾਡਾ? ਕੌਣ ਹੈ? ਕੀ ਨਾਮ ਹੈ ਤੁਹਾਡਾ? ਰਤਨ।
ਹਾਂਜੀ।
ਵਾਈਸ ਕੈਪਟਨ ਕੌਣ ਹੈ?
ਮੈਂ।
ਤੁਸੀਂ ਹੋ? ਮੈਚ ਲਾਉਂਦੇ ਹੁੰਦੇ ਹੋ? ਕਿੰਨਾਂ ਨਾਲ?
ਉਹ ਬਾਦੇ ਤੋਂ।
ਵੱਧ ਪਿੰਡ ਵਾਲੇ ਨਾਲ। ਅੱਜ ਵੀ ਖਾਸੀ ਜਿੱਤ ਕੇ ਜਾ ਕੇ ਸ਼ਾਮੀ ਹੈ।
ਨਹੀਂ,
ਕਿੰਨੇ ਵਜੇ? ਪੰਜ ਵਜੇ। ਕਿੱਥੇ?
ਉਹ ਖਾਲੀ ਗਰਾਊਂਡ ਨਹੀਂ ਹੈ ਸੇਲਰ।
ਹਾਂ ਹਾਂ ਹਾਂ, ਉੱਥੇ।
ਹਾਂਜੀ, ਨਮਸਕਾਰ ਜੀ। ਅਹ ਖੇਡਾਂ ਦੇ ਪ੍ਰਤੀ ਬੱਚਿਆਂ ਦਾ ਉਤਸ਼ਾਹ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ।
ਔਰ ਬੜਾ ਚੰਗਾ ਲੱਗਦਾ ਹੈ ਜਦੋਂ ਅ, ਬੱਚੇ ਆ ਕੇ ਖੇਡਾਂ ਦੇ ਪ੍ਰਤੀ ਆਪਣੇ ਪਿਆਰ ਨੂੰ ਦਰਸਾਉਂਦੇ ਨੇ। ਅੱਜ ਸਾਡੇ ਦਫ਼ਤਰ ਦੇ ਵਿੱਚ ਸਿਵਲ ਲਾਈਨ ਤੋਂ ਅ, ਕੁਝ ਬੱਚੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਕ੍ਰਿਕਟ ਦੇ ਵਾਸਤੇ ਬਹੁਤ ਜਿਹੜਾ ਇਹ ਪਿਆਰ ਹੈ ਔਰ ਬੱਚੇ ਜਿਹੜੇ ਲਗਾਤਾਰ ਦੂਜੀ ਟੀਮਾਂ ਦੇ ਨਾਲ ਮੈਚ ਵੀ ਲਗਾਉਂਦੇ ਰਹਿੰਦੇ ਨੇ। ਔਰ ਇੱਥੇ ਆ ਕੇ ਉਹਨਾਂ ਨੇ ਸਾਡੇ ਕੋਲ ਡਿਮਾਂਡ ਕੀਤੀ ਸੀ ਕਿ ਸਾਨੂੰ ਅ, ਜਿਹੜੇ ਬੋਲਾਂ ਦੀ ਤੇ ਬੈਟ ਦੀ ਜ਼ਰੂਰਤ ਹੈ ਔਰ ਫੌਰਨ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਉਹਨਾਂ ਦਾ ਖੇਡਾਂ ਪ੍ਰਤੀ ਪਿਆਰ ਨੂੰ ਦੇਖਦੇ ਹੋਏ ਅ, ਜਿਹੜਾ ਇਹ ਬੈਟ ਔਰ ਬਾਲ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈਆਂ ਨੇ। ਔਰ ਇਹੀ ਕਵਾਂਗੀ ਕਿ ਬੱਚੇ ਜਿਹੜੇ ਨੇ ਹਮੇਸ਼ਾ ਅੱਗੇ ਵੱਧਦੇ ਰਹਿਣ, ਤਰੱਕੀ ਕਰਦੇ ਰਹਿਣ ਔਰ ਹਮੇਸ਼ਾ ਚੰਗੇ ਤੇ ਨੇਕ ਰਸਤੇ ਤੇ ਚੱਲ ਕੇ ਆਪਣੇ ਪੰਜਾਬ ਦਾ, ਆਪਣੇ ਫਾਜ਼ਿਲਕਾ ਦਾ ਨਾਮ ਐਵੇਂ ਰੋਸ਼ਨ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।